ਜਾਣੋ ਤੁਹਾਡੇ ਘਰ ਵਿੱਚ ਬਿੱਲੀ ਦਾ ਆਉਣਾ ਸ਼ੁਭ ਮੰਨਿਆ ਜਾਂਦਾ ਹੈ ਜਾਂ ਅਸ਼ੁਭ। ਨੰਬਰ 1, ਜੇਕਰ ਤੁਹਾਡੇ ਘਰ ਅਚਾਨਕ ਚਿੱਟੀ ਬਿੱਲੀ ਆ ਜਾਵੇ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਚਿੱਟੀ ਬਿੱਲੀ ਨੂੰ ਸ਼ੁਭ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਕਿਉਂਕਿ ਚਿੱਟੀ ਬਿੱਲੀ ਆਪਣੇ ਨਾਲ ਸ਼ੁਭ ਸੰਦੇਸ਼ ਲੈ ਕੇ ਆਉਂਦੀ ਹੈ। ਨੰਬਰ 2, ਜੇਕਰ ਤੁਹਾਡੇ ਘਰ ਅਚਾਨਕ ਕਾਲੀ ਬਿੱਲੀ ਆਉਣ ਲੱਗਦੀ ਹੈ ਤਾਂ ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇੱਕ ਕਾਲੀ ਬਿੱਲੀ ਦਾ ਤੁਹਾਡੇ ਘਰ ਵਿੱਚ ਆਉਣਾ, ਤੁਹਾਡਾ ਰਸਤਾ ਪਾਰ ਕਰਦੇ ਸਮੇਂ ਰਸਤਾ ਕੱਟਣਾ, ਕਾਲੀ ਬਿੱਲੀ ਨਾਲ ਤੁਹਾਡਾ ਟਕਰਾਅ ਹੋਣਾ, ਕਾਲੀ ਬਿੱਲੀ ਦਾ ਤੁਹਾਡੇ ਉੱਤੇ ਹਮਲਾ ਹੋਣਾ ਜੀਵਨ ਵਿੱਚ ਆਉਣ ਵਾਲੀਆਂ ਮੁਸੀਬਤਾਂ ਦੇ ਪ੍ਰਤੀਕ ਹਨ। ਨੰਬਰ 3, ਘਰ ਵਿੱਚ ਬਿੱਲੀ ਦਾ ਰੋਣਾ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਕਿਸੇ ਵੀ ਸ਼ੁਭ ਕੰਮ ਤੋਂ ਪਹਿਲਾਂ ਬਿੱਲੀ ਦੇ ਰੋਣ ਦੀ ਆਵਾਜ਼ ਆਉਂਦੀ ਹੈ ਤਾਂ ਇਸ ਨੂੰ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਜੇਕਰ ਬਿੱਲੀ ਦੇ ਰੋਣ ਦੀ ਆਵਾਜ਼ ਲਗਾਤਾਰ ਕਈ ਦਿਨਾਂ ਤੱਕ ਸੁਣਾਈ ਦਿੰਦੀ ਹੈ ਤਾਂ ਇਹ ਕਿਸੇ ਵੱਡੇ ਸੰਕਟ ਦੇ ਆਉਣ ਦਾ ਸੰਕੇਤ ਹੈ। ਨੰਬਰ 4, ਜੇਕਰ ਤੁਹਾਡੇ ਘਰ ਵਿੱਚ ਕਈ ਬਿੱਲੀਆਂ ਆਪਸ ਵਿੱਚ ਲੜ ਰਹੀਆਂ ਹਨ ਤਾਂ ਇਹ ਵੀ ਚੰਗਾ ਨਹੀਂ ਮੰਨਿਆ ਜਾਂਦਾ। ਇਹ ਪਰਿਵਾਰਿਕ ਰਿਸ਼ਤਿਆਂ ਵਿੱਚ ਮਤਭੇਦ ਦੀ ਨਿਸ਼ਾਨੀ ਹੈ। ਨੰਬਰ 5, ਜੇਕਰ ਸਵੇਰੇ ਸਵੇਰੇ ਬਿੱਲੀ ਦੇ ਦਰਸ਼ਨ ਹੋ ਜਾਣ ਤਾਂ ਮੰਨਿਆ ਜਾਂਦਾ ਹੈ ਕਿ ਘਰ ਵਿੱਚ ਮਹਿਮਾਨ ਆ ਸਕਦੇ ਹਨ। ਨੰਬਰ 6, ਜੇਕਰ ਤੁਹਾਡੇ ਘਰ ਵਿੱਚ ਬਿੱਲੀ ਦੀ ਮੌਤ ਹੋ ਜਾਂਦੀ ਹੈ ਤਾਂ ਇਹ ਬਹੁਤ ਹੀ ਅਸ਼ੁਭ ਸੰਕੇਤ ਹੈ। ਇਸ ਤੋਂ ਇਲਾਵਾ ਬਿੱਲੀ ਨੂੰ ਖੁਦ ਵੀ ਮਾਰਨਾ ਨਾ ਭੁੱਲੋ। ਬਦਕਿਸਮਤ ਉਸ ਵਿਅਕਤੀ ਨਾਲ ਵਾਪਰਨਾ ਯਕੀਨੀ ਹੈ ਜੋ ਬਿੱਲੀ ਨੂੰ ਮਾਰਦਾ ਹੈ। ਨੰਬਰ 7, ਘਰ ਵਿੱਚ ਬਿੱਲੀ ਦੇ ਬੱਚੇ ਨੂੰ ਜਨਮ ਦੇਣਾ ਬਹੁਤ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਸੰਕੇਤ ਦਾ ਮਤਲਬ ਇਹੀ ਹੈ ਕਿ ਜਲਦੀ ਹੀ ਤੁਹਾਡੇ ਘਰ ਵਿੱਚ ਇੱਕ ਸ਼ੁਭ ਸਮਾਗਮ ਆਯੋਜਿਤ ਹੋਣ ਵਾਲਾ ਹੈ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।